ਆਵਈ। ਤੇਲੰਗੀ ਦੇਵ ਕਰੀ ਆਈ, ਬਸੰਤੀ ਸੰਦੂਲ ਸਹਾਈ। ਸਰਸ ਅਹੀਰੀ ਲੈ ਭਾਰਜਾ, ਸੰਗ ਲਾਈ ਪੰਚੋ ਆਰਜਾ। ਸੁਰਮਾਨੰਦ ਪਾਸ ਪਰ ਆਏ, ਚੰਦਰ ਬਿੰਬ ਮੰਗਲਨ ਸੁਆਏ। ਸਰਸ ਬਨ ਆਉ ਆਈ ਬਨੋਦਾ ਹੋਈ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੇ ਨ ਜਮ ਕੀ ਫਾਸ। ਕਰਨ ਆਪੋ ਇਉ ਹੀ ਗਿਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਰ ਜਾਤ ਹੈ ਬੀਤ। ਬਿਰਧ ਭਇਓ ਸੂਝੇ ਨਾਹੀ, ਕਾਲ ਪਹੁੰਚਿਓ ਆਣ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੇ ਭਗਵਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈ ਕਸ ਸੰਗੀ ਨਾਹੀ, ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤੈ ਜਾਨੀਐ, ਸਦਾ ਵਰਤ ਤੁਮ ਸਾਥ। ਧਨ ਧਨ ਜੇ ਤੋ ਕਉ ਦਿਓ, ਤਾ ਸੇ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕੀ ਡੋਲਤ ਦੀਨ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਸੱਚੇ ਪਾਤਸ਼ਾਹ ਸੇਵਕ ਪਰਿਵਾਰ ਦੇ ਜਿਨ੍ਹਾਂ ਕਾਰਜਾਂ ਲਈ ਆਏ ਸੀ, ਕਾਰਜ ਸੰਪੂਰਨ ਕੀਤੇ ਆ। ਆਪ ਜੀ ਦਾ ਧੰਨਵਾਦ ਹੈ। ਸਮਾਪਤੀ ਤੋਂ ਉਪਰੰਤ ਆਪ ਜੀ ਦੇ ਪਾਵਨ ਸਰੂਪ ਦੀ ਸੇਵਾ ਕੀਤੀ ਗਈ ਹੈ। ਸੁਖ ਆਸਣ ਸਾਹਿਬ ਚੱਲਣ ਦੀ ਆਗਿਆ ਬਖਸ਼ੋ। ਰਸਤੇ ਦੀਆਂ ਔਕੜਾਂ ਨੂੰ ਹੱਥ ਦੇ ਕੇ ਰੱਖਣਾ, ਨਾਮ ਜਪਾਉਂਦੇ ਜਾਣਾ, ਸੁੱਖ ਹੋਏ ਨਾਮ ਚੇਤੇ ਆਵੇ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ
ਬਾਏ ਬਾਏ। ਲੋ ਜੀ, ਅੱਜ ਵੀਰ ਦੀ ਹੋ ਗਈ ਸਾਡੀ ਦੀ ਵਾਪਸੀ, ਨਿਊਜ਼ੀਲੈਂਡ ਚੱਲਾ। Luggage, luggage, luggage.
Bye bye.
Ramit, bye.
ਦੋਵੇਂ ਚੱਲੇ ਆ।
ਜਾਓ।
ਪਾਣੀ ਰੱਖ ਲਿਆ ਵਾ, ਹੋਰ ਕਿੰਨਾ ਚਾਹੀਦਾ?
ਕਰ ਲਈ ਤਿਆਰੀ? ਹਾਂ, ਕਰ ਲਈ। ਚਲੋ ਫਿਰ। ਤੋਰ ਕੇ ਆਓ ਮੁੰਡੇ ਨੂੰ। ਲਓ ਜੀ, ਮਾਸੀ ਦੇਣ ਡਈ ਸ਼ਗਨ, ਹੋ ਗਈ ਉੱਥੇ ਲੜਾਈ, ਮੈਂ ਤਾਂ ਆਪਣਾ ਦੇਤਾ ਸੀ। ਚੱਲ।
ਟੋਪੀ ਰਹਿ ਗਈ, ਟੋਪੀ।
ਤੇਰੀ ਟੋਪੀ ਰਹਿ ਗਈ।
ਚਲ ਮਾਮਾ ਨੇ ਕੀ ਕਰਦੇ ਨੀ, ਟੋਪੀ ਪਹਿਲਾਂ ਲੈਂਦੇ, ਬੰਦੇ ਨੂੰ ਦੇ ਨਹੀਂ ਆ।
ਨਹੀਂ, ਮੈਂ ਆਪਣੀ ਨਹੀਂ ਲਿਆਂਦੀ।
ਹਾਂ, ਇੱਥੋਂ ਨਹੀਂ ਜਾਣੀ।
ਲਿਆਂਦੀ ਉੱਥੋਂ ਹੀ, ਉਹਨਾਂ ਨੇ ਲਿਆਂਦੀ, ਇਹਨੂੰ ਪਸੰਦ ਹੀ ਨਹੀਂ।
ਕਿਹੜੀ? ਅਜੇ ਪਸੰਦ ਨਹੀਂ ਆਈ?
ਹੋ ਗਈ ਤਿਆਰੀ?
ਚੱਲੀਏ।
ਚਲੋ ਫਿਰ।
ਚੱਲੀਏ ਮੈਂ ਹੁਣ।
ਚਲੋ ਜੀ, ਚਲੋ, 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 ਚਲੋ। ਲੋ ਜੀ, ਤੁਰ ਪਏ ਸਾਰੇ ਜਣੇ, ਹੁਣ ਰਵਾਨਾ ਹੋਣ ਲੱਗੇ ਏਅਰਪੋਰਟ ਨੂੰ।
ਕੈਨੇਡਾ ਹੀ ਆਉਣੇ ਹੁਣ। ਸਿੱਧਾ ਕੈਨੇਡਾ ਹੀ ਮਾਰਾਂਗੇ ਗੇੜਾ। ਮੈਂ ਤਾਂ ਕਹਿੰਦਾ ਆਓ, ਮੈਂ ਤਾਂ ਕਹਿੰਦਾ ਆਓ, ਨਿਊਜ਼ੀਲੈਂਡ ਆਓ। ਮੈਂ ਤਾਂ ਕਹਿੰਦਾ ਆਓ।
ਰੋ ਕੇ ਨਹੀਂ ਕਿਸੇ ਨੇ ਵੀ ਤੋਰਨਾ।
ਰੋਂਦੇ ਰਾਂਦੇ ਨੇ, ਨਹੀਂ।
ਰੋਇਆ ਕਿਹੜਾ ਤੁਰਨਾ, ਜਾਣਾ ਤੇ ਹੈਗਾ ਹੀ ਆ।
ਚੱਲੀਏ, ਬਾਹਰ ਬਾਹਰ ਤੋਰ ਦੇਣਾ।
ਹਾਏ, ਸਾਨੂੰ ਤੋਰਤਾ ਬਾਹਰੋਂ ਬਾਹਰੋਂ। ਰਮਿਤ ਕਹਿੰਦਾ ਅਸੀਂ ਤੇ ਚੱਲੀਏ, ਸਾਨੂੰ ਬਾਹਰੋਂ ਬਾਹਰੋਂ ਤੋਰਤਾ। ਸਾਨੂੰ ਤੇ ਪਿੱਛੇ ਮੁੜ ਕੇ ਨੀ ਵੇਖਿਆ ਕਿ ਆ ਜਾਓ ਤੁਸੀਂ ਵੀ। ਸਾਡੀ ਕਦਰ ਘਟਾ ਤੀ ਇਹਨਾਂ ਨੇ।